ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਬੋਲੀਆਂ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬੀ ਬੋਲੀਆਂ। ਤੇ ਅੱਜ ਹੁਣ ਆਪਾਂ ਕਮੈਂਟ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਕੁਛ ਵੀਰ ਭੈਣ ਦੇ ਆਪਾਂ ਬੋਲੀਆਂ ਪਾਈਆਂ ਸੀ, ਉਹਦੇ ਉੱਤੇ ਕਿਸ ਹਰਦੀਪ ਮਤਲਬ ਜਸਵਿੰਦਰ ਕੌਰ ਨੇ ਕਮੈਂਟ ਕੀਤਾ, ਬਹੁਤ ਵਧੀਆ ਜੀ, ਧੰਨਵਾਦ। ਅੱਗੇ ਆਪਾਂ ਨੂੰ ਪੰਜਾਬੀ ਬੋਲੀਆਂ ਵਾਲਿਆਂ ਨੇ ਵੈਰੀ ਨਾਈਸ ਹੈਲੋ ਵੀ ਕਿਹਾ ਸੀ ਇਹਨਾਂ ਨੇ, ਤੇ ਹਾਂਜੀ ਦੱਸੋ। ਅੱਗੇ ਫਿਰ ਉਹਨਾਂ ਦਾ ਹੀ ਮੈਸੇਜ ਸੀ ਹਰਜਿੰਦਰ ਕੌਰ ਚੂੜ ਚੱਕ ਤੋਂ, ਤੇ ਧੰਨਵਾਦ ਜੀ, ਜਿਉਂਦੇ ਵਸਦੇ ਰਹੋ ਵਾਲਾ। ਤੇ ਇੱਕ ਜਗਮੋਹਨ ਸਿੰਘ ਨੇ ਕੀਤਾ ਸੀ ਨਾਈਸ, ਉਹ ਵੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਤੇ ਆਪਾਂ ਨੀ ਮੁੰਡੇ ਦੇ ਮਾਸੜ ਨੇ ਫੋਨ ਲੈ ਲਿਆ, ਨੀ ਮੁੰਡੇ ਦੇ ਮਾਸੜ ਨੇ ਫੋਨ ਲੈ ਲਿਆ, ਨਵੀਂ ਸ਼ਰਾਰਤ ਕਰ ਗਿਆ ਨੀ, ਰਾਤ ਮਿਸ ਕਾਲ ਮਾਰ ਕੇ ਭੱਜ ਕੇ ਰਜਾਈ ਵਿੱਚ ਵੜ ਗਿਆ ਨੀ, ਰਾਤ ਮਿਸ ਕਾਲ ਮਾਰ ਕੇ ਭੱਜ ਕੇ ਰਜਾਈ ਵਿੱਚ ਵੜ ਗਿਆ ਨੀ, ਰਾਤ ਮਿਸ ਕਾਲ ਮਾਰ ਕੇ ਭੱਜ ਕੇ ਰਜਾਈ ਵਿੱਚ ਵੜ ਗਿਆ ਨੀ। ਮਾਸੀ ਨਖਰੋ ਨੇ ਸੁੱਥਣ ਸਵਾਈ, ਮਾਸੀ ਨਖਰੋ ਨੇ ਸੁੱਥਣ ਸਵਾਈ, ਨੀ ਕੁੰਦੇ ਚਾਰ ਰੱਖਦੀ ਨੀ, ਮਾਰੀ ਸ਼ੌਂਕ ਦੀ ਨੀ, ਹੱਥ ਵਿੱਚ ਮੋਬਾਈਲ ਰੱਖਦੀ ਨੀ, ਸ਼ੌਂਕ ਦੀ ਮਾਰੀ ਹੱਥ ਵਿੱਚ ਮੋਬਾਈਲ। ਤੇ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਬੋਲੀ ਵੀ ਤੁਹਾਨੂੰ ਬੈਸਟ ਲੱਗੀ, ਠੀਕ ਹੈ। ਤੇ ਸੁਣ ਨੀ ਮਾਸੀਏ ਨਖਰੀ, ਬਿੱਲੇ ਨਾਲ ਦੋਸਤੀ ਨਾ ਲਾਈਂ, ਸੁਣ ਨੀ ਮਾਸੀ ਨਖਰੋ ਨੀ ਬਿੱਲੇ ਨਾਲ ਦੋਸਤੀ ਨਾ ਲਾਈਂ, ਨੀ ਦੁੱਧ ਸਾਰਾ ਪੀ ਗਿਆ, ਨੀ ਦੁੱਧ ਸਾਰਾ ਪੀ ਗਿਆ, ਉੱਤੋਂ ਦੀ ਖਾ ਗਿਆ ਮਲਾਈ, ਨੀ ਨਾ ਝਿੜਕੀਂ ਨਖਰੋ ਤੇਰੇ ਬਾਪ ਦਾ ਜਵਾਈ, ਨਾ ਝਿੜਕੀਂ ਨਖਰੋ ਤੇਰੇ ਬਾਪ ਦਾ ਜਵਾਈ, ਨੀ ਕੀ ਨਖਰੋ ਤੇਰੇ ਬਾਪ ਦਾ ਜਵਾਈ, ਨੀ ਨਾ ਝਿੜਕੀਂ ਨੀ ਨਖਰੋ ਤੇਰੇ ਬਾਪ ਦਾ ਜਵਾਈ। ਮਾਮੀ ਨਖਰੋ ਨੇ ਸੁੱਥਣ ਸਵਾਈ, ਮਾਮੀ ਨਖਰੋ ਨੇ ਸੁੱਥਣ ਸਵਾਈ, ਕੁੰਡੇ ਪਵਾ ਲਏ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜੇ ਖਿੱਚੇ ਅੰਦਰ ਨੂੰ, ਨੀ ਨਾ ਛੇੜ ਪਤੰਦਰ ਨੂੰ, ਮੰਜੇ ਖਿੱਚੇ ਅੰਦਰ ਨੂੰ, ਨਾ ਛੇੜ ਪਤੰਦਰ ਨੂੰ, ਮੰਜੇ ਖਿੱਚੇ ਅੰਦਰ ਨੂੰ। ਭਾਗਾਂ ਵਾਲਿਆਂ ਦੇ ਫੁੱਫੜ ਵੇ ਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਭਾਗਾਂ ਵਾਲਿਆਂ ਦੇ ਫੁੱਫੜ ਵੇ ਚੋਲੇ, ਮੈਨੂੰ ਲੈ ਗਿਆ ਜੀਜਾ ਠੱਗ ਕੇ। ਆਰੀ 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 ਜੀਜੇ ਨੇ ਮਾਂ ਵਾਰੀ, ਮੈਂ ਵਾਰੀ ਫੁਲਕਾਰੀ ਜੀਜੇ ਨੇ ਮਾਂ ਵਾਰੀ, ਮੈਂ ਵਾਰੀ ਫੁਲਕਾਰੀ ਜੀਜੇ ਨੇ ਮਾਂ ਵਾਰੀ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਨੀ ਮੁੰਡਿਆ ਤੂੰ ਬਣਿਆ ਫਿਰਦਾ, ਕੀ ਮੁੰਡਿਆ ਤੂੰ ਬਣਿਆ ਫਿਰਦਾ, ਤੈਨੂੰ ਕੰਤ ਦਿਖਾਵਾਂ। ਬਈ ਚਿੱਟਾ ਕੁੜਤਾ ਕਾਲਾ ਚਾਦਰਾ, ਬਈ ਚਿੱਟਾ ਕੁੜਤਾ ਕਾਲਾ ਚਾਦਰਾ, ਨਾਭੀ ਪੱਗ ਰੰਗਾਵਾਂ, ਤੇਰੇ ਵਰਗੇ ਦਾ ਲੈਂਦੀ ਨਾ ਪਰਛਾਵਾਂ, ਤੇਰੇ ਵਰਗੇ ਦਾ ਲੈਂਦੀ ਨਾ ਪਰਛਾਵਾਂ, ਤੇਰੇ ਵਰਗੇ ਦਾ। ਸਾਕ ਸਾਕ ਕੀ ਲਾਈ ਆ ਜੀਜਾ, ਸਾਕ ਸਾਕ ਕੀ ਲਾਈ ਆ ਜੀਜਾ, ਸਾਕ ਤਾਂ ਲੈ ਜਾ ਮੇਰਾ। ਵੇ ਕੱਢਣਾ ਜਾਣਦੀ ਕੱਤਣਾ ਜਾਣਦੀ, ਕੱਢਣਾ ਜਾਣਦੀ ਕੱਤਣਾ ਜਾਣਦੀ, ਸੁੱਟਦੀ ਗੋਹਾ ਕੂੜਾ, ਜੇ ਮੈਨੂੰ ਔਖ ਮਿਲੀ ਪੱਟ ਦੂੰ ਤੇਰਾ ਜੂੜਾ, ਜੇ ਮੈਨੂੰ ਔਖ ਮਿਲੀ ਪੱਟ ਦੂੰ ਤੇਰਾ ਜੂੜਾ। ਸਾਕ ਸਾਕ ਨਾ ਕਰ ਵੇ ਜੀਜਾ, ਸਾਕ ਸਾਕ ਨਾ ਕਰ ਵੇ ਜੀਜਾ, ਕੀ ਏ ਸਾਕ ਤੋਂ ਲੈਣਾ। ਵੇ ਪਹਿਲਾਂ ਤਾਂ ਤੈਨੂੰ ਜੀਜਾ ਕਹਿੰਦੀ, ਵੇ ਪਹਿਲਾਂ ਤਾਂ ਤੈਨੂੰ ਜੀਜਾ ਕਹਿੰਦੀ, ਫੇਰ ਕਹੂੰ ਟੁੱਟ ਪੈਣਾ ਸਾਕ ਕਰਾ ਕੇ ਵੇ, ਆ ਮੂੰਹ ਨਹੀਂ ਰਹਿਣਾ। ਵੇ ਸਾਕ ਕਰਾ ਕੇ ਵੇ ਆ ਮੂੰਹ ਨਹੀਂ ਰਹਿਣਾ। ਸੋਹਣੀ ਵੇਖ ਕੇ ਬਾਂਹ ਨਾ ਫੜੀਏ, ਸੋਹਣੀ ਵੇਖ ਕੇ ਬਾਂਹ ਨਾ ਫੜੀਏ, ਲੋਕੀ ਕਹਿੰਦੇ ਡਾਕਾ, ਜੇ ਤੂੰ ਐ ਕਰਨਾ ਵਿਆਹ ਕਰਵਾ ਲੈ ਕਾਕਾ, ਜੇ ਤੂੰ ਐ ਕਰਨਾ ਵਿਆਹ ਕਰਵਾ ਲੈ ਕਾਕਾ। ਪਿਓ ਮੇਰਾ ਸਰਪੰਚ ਵੇ ਮੁੰਡਿਆ, ਪਿਓ ਮੇਰਾ ਸਰਪੰਚ ਵੇ ਮੁੰਡਿਆ, ਚਾਚਾ ਏ ਪਟਵਾਰੀ ਵੇ, ਤੇਰੇ ਜਿਹੇ ਇੱਕ ਪਲ ਨਹੀਂ ਖੜਦੇ, ਤੇਰੇ ਜਿਹੇ ਇੱਕ ਪਲ ਨਹੀਂ ਖੜਦੇ, ਜਦੋਂ ਘਰੇ ਰਿੰਗ ਮਾਰੀ ਵੇ। ਪਿੰਡ ਵਿੱਚ ਸਾਡੀ ਪੂਰੀ ਚਰਚਾ, ਵੇ ਪਿੰਡ ਵਿੱਚ ਸਾਡੀ ਪੂਰੀ ਚਰਚਾ, ਵੀਰ ਕਰੇ ਸਰਦਾਰੀ, ਵੱਡੇ ਆਸ਼ਿਕ ਦੀ ਕੱਢ ਦੂੰ ਆਸ਼ਿਕੀ ਸਾਰੀ, ਵੱਡੇ ਆਸ਼ਿਕ ਦੀ ਕੱਢ ਦੂੰ ਆਸ਼ਿਕੀ ਸਾਰੀ, ਵੱਡੇ ਆਸ਼ਿਕ ਦੀ। ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ, ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ, ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ। ਕਦੇ ਘੱਟ ਬੋਲਦਾ, ਕਦੇ ਵੱਧ ਬੋਲਦਾ, ਕਦੇ ਘੱਟ ਬੋਲਦਾ, ਕਦੇ ਵੱਧ ਬੋਲਦਾ, ਨੀ ਤਵੀਤਾਂ ਵਾਲਾ ਮੁੰਡਾ ਬੋਲੀ ਹੋਰ ਬੋਲਦਾ, ਨੀ ਤਵੀਤਾਂ ਵਾਲਾ ਮੁੰਡਾ ਬੋਲੀ ਹੋਰ ਬੋਲਦਾ। ਟਿੱਕਾ ਕਢਵਾਇਆ ਕੋਠੇ ਚੜ੍ਹ ਚਮਕਾਇਆ, ਟਿੱਕਾ ਕਢਵਾਇਆ ਕੋਠੇ ਚੜ੍ਹ ਚਮਕਾਇਆ, ਉੱਤੇ ਲੈ ਕੇ ਡੋਰੀਆ ਕਾਲਾ ਕੁੜੀਓ, ਦਿਲ ਲੈ ਗਿਆ, ਦਿਲ ਲੈ ਗਿਆ ਸੰਧੂਰੀ ਪੱਗ ਵਾਲਾ ਕੁੜੀਓ, ਦਿਲ ਲੈ ਗਿਆ, ਦਿਲ ਲੈ ਗਿਆ ਸੰਧੂਰੀ ਪੱਗ ਵਾਲਾ ਕੁੜੀਓ। ਨਵੀਂ ਵਿਆਹੀ ਮੁਕਲਾਵੇ ਆਈ, ਨਵੀਂ ਵਿਆਹੀ ਮੁਕਲਾਵੇ ਆਈ, ਬਹਿ ਗਈ ਪੀੜ੍ਹਾ ਡਾਹ ਕੇ, ਨੀ ਸੱਸ ਕਹੇ ਤੂੰ ਰੋਟੀ ਖਾ ਲੈ, ਸੱਸ ਕਹੇ ਤੂੰ ਰੋਟੀ ਖਾ ਲੈ, ਨੂੰਹ ਸੰਗਦੀ ਨਾ ਖਾਵੇ, ਮੂੰਹ ਵਿੱਚ ਭਾਬੀ ਦੇ ਨਣਦ ਬੁਰਕੀਆਂ ਪਾਵੇ, ਮੂੰਹ ਵਿੱਚ ਭਾਬੀ ਦੇ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਤੇ ਨੀ ਆਉਣਾ ਕਦੇ ਫੇਰ ਵੇ ਮਨਾ, ਕਦੇ ਹੱਕ ਤੇ ਨੀ ਆਉਣਾ ਕਦੇ ਫੇਰ ਵੇ ਮਨਾ। ਤੁਸੀਂ ਫੁੱਲਾਂ ਤੋਂ ਵੀ ਸੋਹਲ ਮਿੱਠੇ ਮਿਸ਼ਰੀ ਦੇ ਬੋਲ, ਤੁਸੀਂ ਫੁੱਲਾਂ ਤੋਂ ਵੀ ਸੋਹਲ ਮਿੱਠੇ ਮਿਸ਼ਰੀ ਦੇ ਬੋਲ, ਬਹੁਤਾ ਸੰਗੀਦਾ ਨਹੀਂ ਹੁੰਦਾ ਜਰਾ ਹੱਸਿਆ ਕਰੋ, ਕੋਈ ਸਾਡੇ ਜੋਗੀ ਸੇਵਾ ਹੋਵੇ ਦੱਸਿਆ ਕਰੋ। ਨੀ ਮੈਂ ਕੰਮ ਬਥੇਰਾ ਕਰਦੀ, ਛੋਟੀ ਨਣਦ ਮੇਰੇ ਨਾਲ ਲੜਦੀ। ਨੀ ਮੈਂ ਕੰਮ ਬਥੇਰਾ ਕਰਦੀ, ਛੋਟੀ ਨਣਦ ਮੇਰੇ ਨਾਲ। ਮੈਂ ਵੀ ਦੱਸੂਗੀ ਕੱਲੇ ਨੂੰ, ਮੈਂ ਵੀ ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ, ਮੈਂ ਵੀ ਜਾਣਾ ਫੌਜੀਆ ਤੇਰੇ ਨਾਲ ਬੰਬੇ ਨੂੰ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਧੀ ਦੁੱਧ ਮਲਾਈਆਂ ਵੇ। ਤੁਰਦੀ ਦਾ ਲੱਕ ਝੂਟੇ ਖਾਂਦਾ, ਤੁਰਦੀ ਦਾ ਲੱਕ ਝੂਟੇ ਖਾਂਦਾ, ਪੈਰੀਂ ਝਾਂਜਰਾਂ ਪਾਈਆਂ, ਗਿੱਧੇ ਵਿੱਚ ਨੱਚਦੀ ਦਾ ਦੇਵੇ ਰੂਪ ਦੁਹਾਈਆਂ, ਗਿੱਧੇ ਵਿੱਚ ਨੱਚਦੀ ਦਾ ਦੇਵੇ ਰੂਪ ਦੁਹਾਈਆਂ। ਮਾਂ ਕਹਿੰਦੀ ਕੁੜੀ 20 ਸਾਲਾਂ ਦੀ, ਮਾਂ ਕਹਿੰਦੀ ਕੁੜੀ 20 ਸਾਲਾਂ ਦੀ, ਨਾਂ ਰੱਖਿਆ ਏ ਮਾਣੀ, ਚੁੱਲ੍ਹਾ ਚੌਂਕਾ ਆਪੇ ਕਰਦੀ, ਚੁੱਲ੍ਹਾ ਚੌਂਕਾ ਆਪੇ ਕਰਦੀ, ਹਾਲੇ ਉਮਰ ਨਿਆਣੀ, ਸਬਜ਼ੀ ਧਰਦੀ ਨੇ, ਭਿੰਡੀਆਂ 'ਚ ਪਾਤਾ ਪਾਣੀ, ਸਬਜ਼ੀ ਧਰਦੀ ਨੇ, ਭਿੰਡੀਆਂ 'ਚ ਪਾਤਾ ਪਾਣੀ, ਸਬਜ਼ੀ ਧਰਦੀ ਨੇ। ਅੰਬਾਂ ਉੱਤੇ ਕੋਇਲ ਬੋਲਦੀ, ਅੰਬਾਂ ਉੱਤੇ ਕੋਇਲ ਬੋਲਦੀ, ਘੁੱਗੀ ਟਾਹਲੀ ਉੱਤੇ ਘੁੱਗੀਆਂ, ਛੋਟੇ ਦਿਓਰ ਦੀ ਜੰਝ ਚੜ੍ਹਾ ਕੇ ਭਾਬੀ ਪਾਈਆਂ ਲੁੱਡੀਆਂ, ਛੋਟੇ ਦਿਓਰ ਦੀ ਜੰਝ ਚੜ੍ਹਾ ਕੇ ਭਾਬੀ ਪਾਈਆਂ ਲੁੱਡੀਆਂ। ਉੱਚੇ ਟਿੱਬੇ ਦੋ ਘੁੱਗੀਆਂ ਦਾ ਜੋੜਾ, ਉੱਚੇ ਟਿੱਬੇ ਦੋ ਘੁੱਗੀਆਂ ਦਾ ਜੋੜਾ, ਘੁੱਗੀਆਂ ਕਰਦੀਆਂ ਕੂੰ ਨੀ ਕੂੰ, ਬੜੀ ਮਜਾਜਣ ਤੂੰ ਨੀ ਤੂੰ, ਬੜੀ ਮਜਾਜਣ ਤੂੰ ਨੀ, ਬੜੀ ਮਜਾਜਣ ਤੂੰ ਨੀ ਤੂੰ। ਸੱਸਾਂ ਹੁੰਦੀਆਂ ਧਰਮਾਂ ਦੀਆਂ ਮਾਵਾਂ, ਪਾਣੀ ਮੰਗੇ ਦੁੱਧ ਦਿੰਦੀਆਂ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਪਾਣੀ ਮੰਗੇ ਦੁੱਧ ਦਿੰਦੀਆਂ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਵੀਰਾ ਆਈਂ ਵੇ ਭੈਣ ਦੇ ਵਿਹੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਈਂ ਵੇ ਭੈਣ ਦੇ ਵਿਹੜੇ, ਪੁੰਨਿਆਂ ਦਾ ਚੰਨ ਬਣ ਕੇ। ਊਰੀ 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 ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ, ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ, ਨੱਚਦੀ ਕਾਹਤੋਂ ਨੀ। ਉੱਚਾ ਬੁਰਜ ਬਰੋਬਰ ਮੂਹਰੇ, ਉੱਚਾ ਬੁਰਜ ਬਰੋਬਰ ਮੂਹਰੇ, ਦੀਵਾ ਕਿਸ ਵਿੱਚ ਧਰੀਏ, ਨਾਰ ਬੇਗਾਨੀ ਦੀ, ਬਾਂਹ ਨਾ ਮੂਰਖਾ ਫੜੀਏ, ਨਾਰ ਬੇਗਾਨੀ ਦੀ, ਬਾਂਹ ਨਾ ਮੂਰਖਾ ਫੜੀਏ, ਨਾਰ ਬੇਗਾਨੀ ਦੀ।
ਵੱਟ ਵੱਟ ਲੱਡੂ ਅਸੀਂ ਮੰਜੇ ਉੱਤੇ ਰੱਖੇ ਸੀ, ਵੱਟ ਵੱਟ ਲੱਡੂ ਅਸੀਂ ਮੰਜੇ ਉੱਤੇ ਰੱਖੇ ਸੀ। ਆਏ ਜਾਂ ਜੀ ਖਾ ਗਏ ਨੀ, ਮਾਵਾਂ ਧੀਆਂ ਦਾ ਵਿਛੋੜਾ ਪਾ ਗਏ ਨੀ, ਮਾਵਾਂ ਧੀਆਂ ਦਾ ਵਿਛੋੜਾ ਪਾ ਗਏ ਨੀ। ਥਾਲੀ ਉੱਤੇ ਥਾਲੀ, ਥਾਲੀ ਉੱਤੇ ਛੰਨਾ, ਥਾਲੀ ਉੱਤੇ ਥਾਲੀ, ਥਾਲੀ ਉੱਤੇ ਛੰਨਾ। ਜ਼ਾਲਮਾ ਵੇ ਮੈਂ ਰੁੱਸੀ ਕਦੇ ਨਾ, ਜ਼ਾਲਮਾ ਵੇ ਮੈਂ ਰੁੱਸੀ ਕਦੇ ਨਾ ਮੰਨਾਂ ਜ਼ਾਲਮਾ। ਜਦ ਘਰ ਜੰਮੀਆਂ ਸੀ ਧੀਆਂ ਬਾਬਲਾ, ਜਦ ਘਰ ਜੰਮੀਆਂ ਧੀਆਂ ਬਾਬਲਾ, ਤੇਰੇ ਘਰ ਲੱਗੀਆਂ ਸੀ ਤੀਆਂ ਬਾਬਲਾ, ਤੇਰੇ ਘਰ ਲੱਗੀਆਂ ਸੀ ਤੀਆਂ ਬਾਬਲਾ। ਕੱਚ ਦਾ ਗਲਾਸ ਪਿਆ ਦੁੱਧ ਨਾਲ ਭਰਿਆ, ਕੱਚ ਦਾ ਗਲਾਸ ਪਿਆ ਦੁੱਧ ਨਾਲ ਭਰਿਆ। ਉੱਤੇ ਉੱਤੇ ਤਰਦੀ ਮਲਾਈ ਕੁੜੀਓ, ਮੁੰਡਾ ਮਾਲਵੇ ਦਾ ਜਿਹਦੇ ਲੜ ਲਾਈ ਕੁੜੀਓ, ਮੁੰਡਾ ਮਾਲਵੇ ਦਾ ਜਿਹਦੇ ਲੜ ਲਾਈ ਕੁੜੀਏ। ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ, ਸਾਰੀ ਦੁਨੀਆ ਕਹਿੰਦੀ। ਧੀ ਜਦ ਗਲ ਲੱਗਦੇ ਠੰਡ ਕਾਲਜੇ ਪੈਂਦੀ, ਧੀ ਜਦ ਗਲ ਲੱਗਦੇ ਠੰਡ ਕਾਲਜੇ ਪੈਂਦੀ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੀਰਾ। ਨੀ ਸੱਚੀ ਮੁੱਚੀ ਰੱਬ ਵਰਗਾ, ਨੀ ਸੱਚੀ ਮੁੱਚੀ ਰੱਬ ਵਰਗਾ, ਨਣਦੇ ਤੇਰਾ ਵੀਰ। ਤੋੜ ਗਈ ਸੀ ਫਲੀਆਂ, ਤੋੜਨ ਗਈ ਸੀ ਫਲੀਆਂ, ਤੋੜ ਲਿਆਈ ਫੂਕਾਂ। ਮੈਂ ਪੇਕੇ ਸੁਣਦੀ ਸਾਂ ਸੱਸ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣਦੀ ਸਾਂ ਸੱਸੇ ਤੇਰੀਆਂ ਕਰਤੂਤਾਂ।